ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੀ ਹਾਲ ਚਾਲ ਸਾਰਿਆਂ ਦਾ, ਠੀਕ ਠਾਕ ਹੋ? ਕਹਿੰਦੇ ਸੁਖੀ ਹੋਣ ਦੇ ਬਹੁਤ ਸਾਰੇ ਤਰੀਕੇ ਆ, ਪਰ ਹੋਰਾਂ ਨਾਲੋਂ ਸੁਖੀ ਹੋਣ ਦਾ ਕੋਈ ਤਰੀਕਾ ਨਹੀਂ ਗਾ। ਹੋਰਨਾਂ ਲੋਕਾਂ ਨਾਲੋਂ ਸੁਖੀ ਹੋਣ ਦਾ ਕੋਈ ਤਰੀਕਾ ਨਹੀਂ। ਤੁਹਾਡੇ ਕੋਲ ਜਿੰਨੇ ਵੀ ਤਰੀਕੇ ਆ, ਤੁਸੀਂ ਕਿੱਦਾਂ ਸੁਖੀ ਰਹਿ ਸਕਦੇ ਆ, ਉਹਨਾਂ ਵਿੱਚ ਹੀ ਸੁਖੀ ਰਹੋ, ਖੁਸ਼ ਰਹੋ, ਹਮੇਸ਼ਾ ਆਬਾਦ ਰਹੋ। ਸੋ ਇਸ ਦੇ ਨਾਲ ਹੀ ਇੱਕ ਸ਼ੁਰੂ ਕਰਦੇ ਹਾਂ ਇੱਕ ਛੋਟੀ ਜਿਹੀ ਕਹਾਣੀ। ਇੱਕ ਵਾਰ ਦੀ ਕੀ ਗੱਲ ਹੁੰਦੀ ਆ, ਇੱਕ ਰੋਬਨ ਨਾਂ ਦਾ ਟੈਕਸੀ ਡਰਾਈਵਰ ਹੁੰਦਾ ਵਾ, ਤਾਂ ਬੜਾ ਹੀ ਹਸਮੁਖ ਅਤੇ ਸਮਾਈਲ ਵਾਲਾ ਇਨਸਾਨ ਹੁੰਦਾ ਵਾ। ਤਾਂ ਏਅਰਪੋਰਟ 'ਤੇ ਖੜ੍ਹਾ ਹੁੰਦਾ ਵਾ ਰੋਬਨ ਆਪਣੀ ਟੈਕਸੀ ਲੈ ਕੇ। ਤਾਂ ਕੀ ਇੱਕ ਬਿੱਲ ਨਾਮ ਦਾ ਇਨਸਾਨ ਆਉਂਦਾ ਵਾ, ਬਿੱਲ। ਤਾਂ ਕੀ ਕਰਦਾ ਵਾ ਉਹ ਰੋਬਨ, ਉਹਨੂੰ ਕਹਿੰਦਾ ਵਾ ਵੀ ਮੈਂ ਤੁਹਾਨੂੰ ਲੈਣ ਵਾਸਤੇ ਆਇਆ ਵਾਂ, ਅਤੇ ਆਪਣੀ ਇੱਕ ਜਿਹੜੀ ਪਲੇਟ ਬਣਾਈ ਹੁੰਦੀ ਆ, ਉਹ 'ਚ ਉਹਨੇ ਦੱਸਿਆ ਵੀ ਮੇਰਾ ਨਾਮ ਰੋਬਨ ਆ ਅਤੇ ਮੇਰੀ ਟੈਕਸੀ ਵਿੱਚ ਤੁਹਾਨੂੰ ਆਹ ਫੈਸਿਲਿਟੀਆਂ ਮਿਲ ਜਾਣਗੀਆਂ, ਆਹ ਜਿਹੜੀਆਂ ਆਪਸ਼ਨਾਂ ਹੈਗੀਆਂ ਵਾ, ਆਹ ਤੁਸੀਂ ਇਹ ਪੜ੍ਹ ਲਓ ਅਤੇ ਮੈਂ ਤੁਹਾਡਾ ਸਮਾਨ ਲਗੇਜ ਆਪਣੀ ਗੱਡੀ ਵਿੱਚ ਰੱਖ ਰਿਹਾ, ਅਤੇ ਪਿਛਲਾ ਦਰਵਾਜ਼ਾ ਖੋਲ੍ਹ ਦਿੰਦਾ ਵਾ। ਤਾਂ ਬਿੱਲ ਕੀ ਕਰਦਾ, ਪਿੱਛੇ ਗੱਡੀ 'ਚ ਬੈਠ ਜਾਂਦਾ ਵਾ ਅਤੇ ਰੋਬਨ ਗੱਡੀ ਚਲਾਉਣ ਲੱਗ ਜਾਂਦਾ, ਅਤੇ ਉਹ ਸਾਰੀਆਂ ਜਿਹੜੀਆਂ ਜੀ ਲਿਸਟ ਹੁੰਦੀ ਆ ਉਹ ਪੜ੍ਹ ਲੈਂਦਾ ਵਾ, ਜੋ ਜੋ ਹਦਾਇਤਾਂ ਹੁੰਦੀਆਂ ਵਾ। ਤਾਂ ਉਹ ਕੀ ਹੁੰਦਾ ਵਾ, ਦੋਵੇਂ ਸਫ਼ਰ ਕਰਨਾ ਸ਼ੁਰੂ ਕਰ ਦਿੰਦੇ ਆ। ਤਾਂ ਰੋਬਨ ਅੱਗੋਂ ਬੋਲਦਾ, ਕਹਿੰਦਾ, ਉਹਦਾ ਹਾਲ ਚਾਲ ਪੁੱਛਦਾ ਵਾ ਅਤੇ ਉਹ ਤੋਂ ਬਾਅਦ ਉਹਨਾਂ ਨਾਲ ਗੱਲਬਾਤ ਸ਼ੁਰੂ ਕਰਦਾ। ਕਹਿੰਦਾ, ਸਾਹਿਬ, ਜੇ ਤੁਸੀਂ ਕੁਛ ਪੜ੍ਹਨਾ ਚਾਹੁੰਦੇ ਆ ਤਾਂ ਆਹ ਅਖਬਾਰ ਪਏ ਆ ਇੱਥੇ, ਜੇ ਤੁਸੀਂ ਕੁਛ ਸੁਣਨਾ ਚਾਹੁੰਦੇ ਆ ਤਾਂ ਇਸ ਦੇ ਵਿੱਚ ਆਹ ਸਾਰੀ ਲਿਸਟ ਆ ਰੇਡੀਓ ਜੋਕੀ ਦੀ, ਮਤਲਬ ਕਿ FM ਦੀ, ਕੋਈ ਵੀ ਚੈਨਲ ਦੱਸੋ ਮੈਨੂੰ ਅਤੇ ਮੈਂ ਤੁਹਾਨੂੰ ਉਹੀ ਮਿਊਜ਼ਿਕ ਜਾਂ ਕੁਛ ਵੀ ਤੁਸੀਂ ਸੁਣਨਾ ਚਾਹੁੰਦੇ ਆ ਉਹ ਤੁਹਾਨੂੰ ਸੁਣਾ ਦਿੰਦਾ ਵਾਂ। ਅਤੇ ਇੱਧਰ ਪੇਪਰ ਪਏ ਹੋਏ ਆ ਅੱਜ ਦੇ, ਜੇ ਤੁਸੀਂ ਪੇਪਰ ਪੜ੍ਹਨਾ 'ਚ ਇੰਟਰਸਟਿਡ ਆ ਤਾਂ ਪੇਪਰ ਪੜ੍ਹ ਸਕਦੇ ਆ। ਜੇ ਤੁਸੀਂ ਕੁਛ ਲੈਣਾ ਚਾਹੁੰਦੇ ਆ ਪੀਣ ਨੂੰ ਜਾਂ ਕੁਛ ਖਾਣ ਨੂੰ, ਤਾਂ ਇਹ ਨਾਲ ਹੀ ਇੱਕ ਛੋਟੀ ਜਿਹੀ ਫਰਿੱਜ ਆ, ਇਹਦੇ ਵਿੱਚ ਸਾਰਾ ਕੁਛ ਹੀ ਪਿਆ ਵਾ ਅਤੇ ਕੁਛ ਖਾਣ ਲਈ ਸਮਾਨ ਪਿਆ ਵਾ, ਅਤੇ ਇੱਕ ਛੋਟੀ ਜਿਹੀ ਫਰਿੱਜ ਦੇ ਵਿੱਚ ਸਾਰਾ ਸਮਾਨ ਪਿਆ। ਤਾਂ ਉਹ ਅੱਗੋਂ ਬਿੱਲ ਕਹਿੰਦਾ, ਮੈਂ ਸੋਫਟ ਡਰਿੰਕ ਲੈਣੀ ਆ, ਤਾਂ ਉਹ ਕਹਿੰਦਾ, ਤੁਸੀਂ ਇਹਦੇ 'ਚੋਂ ਲੈ ਸਕਦੇ ਆ, ਕੁਛ ਖਾਣ ਨੂੰ ਵੀ ਲੈ ਸਕਦੇ ਆ। ਜਦੋਂ ਇਹ ਚੀਜ਼ ਹੁੰਦੀ ਆ ਤਾਂ ਬੜਾ ਹੈਰਾਨ ਹੁੰਦਾ ਵਾ। ਕਿਸੇ ਉਹ ਅੱਗੋਂ ਬਿੱਲ ਕੁਛ ਬੋਲਣਾ ਚਾਹੁੰਦਾ ਹੁੰਦਾ ਵਾ ਤਾਂ ਰੋਬਨ ਉਹਨੂੰ ਅੱਗੋਂ ਕੁਛ ਨਾ ਕੁਛ ਦੱਸੀ ਜਾ ਰਿਹਾ ਹੁੰਦਾ, ਕਦੇ FM ਬਾਰੇ, ਕਦੇ ਅਖਬਾਰ ਬਾਰੇ, ਕੁਛ ਖਾਣ ਪੀਣ ਬਾਰੇ। ਅਤੇ ਲਾਸਟ 'ਤੇ ਉਹਨੂੰ ਇਹ ਗੱਲ ਕਹਿੰਦਾ ਵਾ ਵੀ ਜੇ ਤੁਸੀਂ ਕੁਛ ਜਾਣਨਾ ਚਾਹੁੰਦੇ ਆ ਵੀ ਇਸ ਸ਼ਹਿਰ ਬਾਰੇ ਜਾਂ ਇੱਦਾਂ ਵੀ, ਤਾਂ ਮੇਰੇ ਨਾਲ ਤੁਸੀਂ ਡਾਇਰੈਕਟ ਹੀ ਗੱਲ ਕਰ ਸਕਦੇ ਆ, ਵੀ ਮੈਂ ਤੁਹਾਨੂੰ ਸ਼ਹਿਰ ਬਾਰੇ ਨੌਲੇਜ ਦੱਸ ਸਕਦਾ ਵਾਂ, ਇਸ ਚੀਜ਼ ਸ਼ਹਿਰ ਬਾਰੇ ਕੀ ਆ, ਕੀ ਨਹੀਂ, ਕੀ ਦੇਖਣ ਯੋਗ ਆ, ਕੀ ਨਹੀਂ, ਕੀ ਨਹੀਂ, ਹੈ ਨਾ।
ਇੱਦਾਂ ਇੱਦਾਂ ਕਰਕੇ ਸਾਰਾ ਕੁਛ ਦੱਸ ਦੂੰ ਅਤੇ ਇੰਨੇ ਨਾਲ ਆਪਣਾ ਸਫ਼ਰ ਵੀ ਸੌਖਾ ਕੱਟਿਆ ਜਾਊਗਾ। ਇੱਦਾਂ ਇਹ ਚੀਜ਼ ਉਹਨਾਂ ਐਕਸਪਲੇਨ ਕਰਦਾ, ਗੱਲਾਂ ਬਾਤਾਂ ਕਰਦੇ ਆਪਣਾ ਸਫ਼ਰ ਕੱਟਿਆ ਜਾਊਗਾ। ਤਾਂ ਅੱਗੋਂ ਬਿੱਲ ਪੁੱਛਦਾ ਵਾ, ਬਿੱਲ ਕਹਿੰਦਾ ਵਾ, ਕੀ ਆ ਤੂੰ ਇਹ ਸਿਰਫ ਮੇਰੇ ਨਾਲ ਹੀ ਇਹ ਚੀਜ਼ ਕਰ ਰਿਹਾ ਵਾ ਜਾਂ ਤੂੰ ਹਰੇਕ ਪੈਸੇਂਜਰ ਨਾਲ ਹੀ ਇਹ ਚੀਜ਼ ਕਰਦਾ ਵਾ? ਤਾਂ ਬਿੱਲ ਕਹਿੰਦਾ ਅੱਗੋਂ ਉਹਨੂੰ ਇਹ ਚੀਜ਼ ਕਹਿੰਦਾ ਰੋਬਨ ਨੂੰ। ਰੋਬਨ ਕਹਿੰਦਾ, ਨਹੀਂ, ਮੈਂ ਪਹਿਲਾਂ ਨਹੀਂ ਕਰਦਾ ਸੀਗਾ, ਅੱਜ ਤੋਂ 5 ਸਾਲ ਪਹਿਲਾਂ, ਪਰ ਇੱਕ ਸਾਲ ਹੋ ਗਿਆ ਮੈਂ ਇਹ ਚੀਜ਼ ਆਪਣੇ 'ਚ ਚੇਂਜ ਕੀਤਾ, ਕਿਉਂਕਿ ਅਸੀਂ ਜਿਹੜੇ ਡਰਾਈਵਰ ਸੀਗੇ, ਅਸੀਂ ਸਾਰੇ ਆਪਣੀ ਨੌਕਰੀ ਤੋਂ ਕੰਪਲੇਂਟ ਕਰਦੇ ਸੀਗੇ ਵੀ ਮੇਰੀ ਆਹ ਨੌਕਰੀ ਆ, ਇੱਦਾਂ ਇੱਦਾਂ ਕਰਕੇ ਸਾਰੇ ਡਰਾਈਵਰ ਵੀ ਇਸ਼ੂ ਬਣਾ ਰਹੇ ਸੀਗੇ, ਨਹੀਂ ਨਹੀਂ ਵੀ ਸਾਨੂੰ ਸਮੇਂ ਸਿਰ ਤਨਖਾਹ ਨਹੀਂ ਮਿਲਦੀ, ਆਹ ਇਸ਼ੂ ਆਉਂਦੇ ਆ, ਸਵਾਰੀ ਪੈਸੇਂਜਰ ਸਾਨੂੰ ਖਰਾਬ ਕਰਦੀ ਆ। ਤਾਂ ਮੈਂ ਕੀ ਸੋਚਦਾ, ਮੈਂ ਉਹਨਾਂ ਤੋਂ ਸਾਰਿਆਂ ਤੋਂ ਹਟ ਕੇ ਸੋਚਿਆ। ਮੈਂ ਇੱਕ ਦਿਨ FM 'ਤੇ RJ ਦੀ ਇੱਕ ਸਟੋਰੀ ਸੁਣ ਰਿਹਾ ਸੀਗਾ। ਤਾਂ ਉਸ RJ ਨੇ ਉਸ ਸਟੋਰੀ ਵਿੱਚ ਇਹ ਦੱਸਿਆ ਸੀਗਾ, ਜਿਹੜੀ ਇੱਕ ਡੱਕ ਹੁੰਦੀ ਆ, ਡੱਕ ਡੱਕ ਕਰਦੀ ਆ ਅਤੇ ਵੀ ਉਹ ਬਹੁਤ ਬੋਲਦੀ ਆ, ਪਰ ਇੱਕ ਜਿਹੜਾ ਈਗਲ ਹੁੰਦਾ ਵਾ, ਉਹ ਉੱਪਰ ਉੱਡਦਾ ਵਾ, ਦੁਨੀਆ ਤੋਂ ਵੱਖਰਾ ਕੁਛ ਕਰਦਾ ਵਾ। ਤਾਂ ਮੈਂ ਉਸ ਈਗਲ ਵਾਲੀ ਵੀ ਆਪਣੇ 'ਚ ਗੱਲ ਨਿਰਧਾਰਤ ਕੀਤੀ। ਡੱਕ ਤਾਂ ਸਾਰੇ ਡਰਾਈਵਰ ਹੀ ਹੋ ਗਏ, ਸਾਰੇ ਕੰਪਲੇਂਟ ਕਰਦੇ, ਪਰ ਮੈਂ ਈਗਲ ਵਾਲੀ ਸੋਚ ਰੱਖੀ, ਮੈਂ ਕੁਛ ਵੱਖਰਾ ਕਰਨਾ। ਤਾਂ ਮੈਂ ਕੀ ਕੀਤਾ, ਮੈਂ ਹੌਲੀ ਹੌਲੀ ਸਾਰੀਆਂ ਚੀਜ਼ਾਂ, ਸਾਰੀਆਂ ਫੈਸਿਲਿਟੀਆਂ ਆਪਣੀ ਕੈਬ ਵਿੱਚ ਸ਼ਾਮਲ ਕਰਨੀਆਂ ਸ਼ੁਰੂ ਕਰ ਦਿੱਤੀਆਂ। ਤਾਂ ਇੱਦਾਂ ਕੀ ਹੋਇਆ ਵੀ ਮੇਰੀ ਜਿਹੜੇ ਪੈਸੇਂਜਰ ਸੀ ਮੇਰੇ ਨਾਲ ਬਹੁਤ ਸਾਰੇ ਜੁੜ ਗਏ ਅਤੇ ਜਿਹੜੇ ਹੁਣ ਵੀ ਕਈ ਪੈਸੇਂਜਰ ਇਹੋ ਜਿਹੇ ਆ ਮੇਰੀ, ਮੈਂ ਅੱਜ ਤੱਕ ਕਦੇ ਵੀ ਖਾਲੀ ਨਹੀਂ ਰਿਹਾ। ਤਾਂ ਅੱਜ ਤੁਸੀਂ ਮੇਰੇ ਪੈਸੇਂਜਰ ਬਣੇ ਆ, ਤਾਂ ਮੈਂ ਤੁਹਾਡਾ ਦਿਲੋਂ ਧੰਨਵਾਦ ਕਰਦਾ ਵਾਂ। ਤਾਂ ਰੋਬਨ ਬਿੱਲ ਬੜਾ ਖੁਸ਼ ਵੀ ਸੀ ਅੰਦਰ ਹੀ ਅੰਦਰ ਅਤੇ ਹੈਰਾਨ ਵੀ ਸੀਗਾ ਵੀ ਅੱਜ ਤੱਕ ਮੈਨੂੰ ਇਹੋ ਜਿਹਾ ਡਰਾਈਵਰ ਨਹੀਂ ਮਿਲਿਆ, ਇਹਨੇ ਮੈਨੂੰ ਇੰਨੀਆਂ ਫੈਸਿਲਿਟੀਆਂ ਦਿੱਤੀਆਂ ਵਾ। ਤਾਂ ਉਹ ਬੜਾ ਖੁਸ਼ ਸੀ ਉਹਦੇ 'ਤੇ, ਹਾਸੇ ਮਜ਼ਾਕ ਵਾਲਾ ਬੰਦਾ ਵਾ, ਇੰਨਾ ਮੈਨੂੰ ਫੈਸਿਲਿਟੀਆਂ ਦੇ ਦਿੱਤੀਆਂ ਇਹਨੇ। ਤਾਂ ਕੀ ਹੁੰਦਾ ਵਾ, ਉਹ ਕਹਿੰਦਾ, ਇਹ ਮੇਰਾ ਵਿਜ਼ਟਿੰਗ, ਮਤਲਬ ਕਿ ਮੇਰਾ ਕਾਰਡ ਆ, ਜੇ ਤੁਹਾਨੂੰ ਕਦੇ ਵੀ ਇਨ ਫਿਊਚਰ ਲੋੜ ਪਵੇ ਤਾਂ ਤੁਸੀਂ ਮੈਨੂੰ ਬੈਲ ਕਰ ਸਕਦੇ। ਜੇ ਮੈਂ ਕਿਤੇ ਨਾ ਵੀ ਮੈਂ ਹਾਜ਼ਰ ਹੋਵਾਂ ਤਾਂ ਮੈਂ ਕਿਸੇ ਡਰਾਈਵਰ ਨੂੰ ਭੇਜ ਦਿੰਦਾ ਹੁੰਦਾ ਆਪਣੀ ਗੱਡੀ ਦੇ ਕੇ। ਸੋ ਇਸ ਕਰਕੇ ਵੀ welcome, ਤੁਸੀਂ ਮੇਰੀ ਗੱਡੀ 'ਚ ਸਫ਼ਰ ਕਰ ਰਹੇ ਹੋ, ਜੇ ਇਨ ਫਿਊਚਰ ਕਿਤੇ ਲੋੜ ਪਈ ਤਾਂ ਤੁਸੀਂ ਮੇਰੇ ਨਾਲ ਆ ਸਕਦੇ ਆ। ਤਾਂ ਬਿੱਲ ਬੜਾ ਖੁਸ਼ ਵੀ ਸੀ ਵੀ ਇੰਨਾ ਵਧੀਆ ਮੈਨੂੰ ਬੰਦਾ ਮਿਲਿਆ ਵਾ। ਤੋ ਇਹ ਚੀਜ਼ ਹੁੰਦੀ ਆ। ਤਾਂ ਉਹ ਉਹਨਾਂ ਦਾ ਸਫ਼ਰ ਖਤਮ ਹੁੰਦਾ ਵਾ, ਬਿੱਲ ਆਪਣੇ ਰਾਹ ਪੈ ਜਾਂਦਾ ਵਾ ਅਤੇ ਰੋਬਨ ਆਪਣੇ ਰਾਹ ਪੈ ਜਾਂਦਾ ਹੋਰ ਪੈਸੇਂਜਰ ਦੀ ਭਾਲ ਵਿੱਚ। ਤਾਂ ਇਹ ਇੱਕ ਛੋਟੀ ਜਿਹੀ ਕਹਾਣੀ ਸਾਨੂੰ ਸਿੱਖਿਆ ਇਹ ਦਿੰਦੀ ਆ, ਹਮੇਸ਼ਾ ਸਾਨੂੰ ਇਹ ਨਹੀਂ ਕਹਿਣਾ ਚਾਹੀਦਾ ਮੈਂ ਹੋਰਾਂ ਨਾਲੋਂ ਸੌਖਾ ਜਾਂ ਇੱਦਾਂ ਇੱਦਾਂ ਕਰਕੇ। ਨਹੀਂ, ਤੁਹਾਡੇ ਕੋਲ ਕੀ ਹੈ, ਤੁਸੀਂ ਉਹਦੇ 'ਚ ਖੁਸ਼ ਰਹੋ। ਕਦੇ ਵੀ ਡੱਕ ਵਾਲੀ ਨੀਤੀ ਨਾ ਅਪਣਾਓ ਵੀ ਕੰਪਲੇਂਟ ਕਰਨ ਵਾਲੀ, ਹਮੇਸ਼ਾ ਈਗਲ ਵਾਲੀ ਬਿਰਤੀ ਬਣਾਓ, ਉੱਚਾ ਸੋਚ ਕੇ ਵੱਖਰਾ ਕੁਛ ਕਰਨ ਦੀ। ਸੋ ਇਹ ਸੀ ਸਾਡੀ ਛੋਟੀ ਜਿਹੀ ਸਟੋਰੀ। ਆਸ ਕਰਦਾ ਕੁਛ ਵਧੀਆ ਲੱਗਿਆ ਹੋਊਗਾ ਸੁਣਨ ਨੂੰ। ਜੇ ਕੁਛ ਸਿੱਖਣ ਨੂੰ ਮਿਲਿਆ ਤਾਂ ਆਪਣੇ ਦੋਸਤਾਂ ਮਿੱਤਰਾਂ ਨਾਲ ਸ਼ੇਅਰ ਕਰ ਦਿਓ, ਲਾਈਕ ਕਮੈਂਟ ਕਰ ਦਿਓ। ਚੈਨਲ ਨੂੰ ਨਵੇਂ ਆਏ ਤਾਂ ਸਬਸਕ੍ਰਾਈਬ ਕਰ ਲਿਓ। ਮਿਲਦੇ ਹਾਂ ਕਿਸੇ ਅਗਲੇ ਕਿੱਸੇ ਕਹਾਣੀ ਸਟੋਰੀ 'ਚ। ਰੱਬ ਰਾਖਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।